ਹੈ ਕਿ ਮੇਰੇ ਸਾਹਮਣੇ ਕੋਈ ਵੀ ਮੁਸ਼ਕਿਲ ਆਵੇ, ਹਰ ਮੁਸ਼ਕਿਲ ਦਾ ਹੱਲ ਮੈਂ ਕਰ ਸਕਦਾ ਹਾਂ, ਕਿਉਂਕਿ ਮੈਂ ਕਮਜ਼ੋਰ ਨਹੀਂ ਹਾਂ। ਔਰ ਇਹ ਸ਼ਕਤੀ ਕਿੱਥੋਂ ਆਉਂਦੀ ਹੈ? ਜਦੋਂ ਅਸੀਂ ਗੁਰੂਆਂ ਰਹਿਬਰਾਂ ਦੇ ਵਚਨ ਸੁਣਦੇ ਹਾਂ। ਇਸ ਲਈ ਗੁਰੂਆਂ ਦੀ ਬਾਣੀ ਨੂੰ ਸੁਣੋ ਵੀ, ਸਮਝੋ ਵੀ ਔਰ ਉਸ ਤੇ ਅਮਲ ਵੀ ਕਰੋ, ਤਾਂ ਫਿਰ ਤੁਸੀਂ ਪਾਓਗੇ ਕਿ ਤੁਹਾਡੇ ਜੀਵਨ ਦੇ ਅੰਦਰ ਬਹੁਤ ਕੁਝ ਉਸ ਕੁਦਰਤ ਨੇ, ਉਸ ਪਰਮਾਤਮਾ ਨੇ ਰੱਖਿਆ ਹੋਇਆ ਹੈ, ਜਿਸ ਚੀਜ਼ ਨੂੰ ਅਸੀਂ ਗੁਰੂਆਂ ਦੇ ਵਚਨਾਂ ਨੂੰ ਸਮਝ ਕੇ ਹੀ ਆਪਣੇ ਅੰਦਰ ਜਾਣ ਸਕਦੇ ਹਾਂ। ਇਸ ਲਈ खुद में विश्वास को जगाती हैं, ਆਵਾਜ਼ ਦੇ ਦਿਓ, सतगुर की बातें, ਕਿਉਂਕਿ ਉਹੀ ਗੱਲਾਂ ਹੁੰਦੀਆਂ ਜੋ ਗੁਰੂ ਦੀਆਂ ਗੱਲਾਂ ਨਾ ਸਾਨੂੰ ਉਹਦੇ ਨਾਲ ਜੋੜ ਦਿੰਦੀਆਂ ਹੈ। ਔਰ ਫਿਰ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਮੈਂ ਕਮਜ਼ੋਰ ਨਹੀਂ ਹਾਂ, ਮੇਰੇ ਅੰਦਰ ਬਹੁਤ ਬੜੀ ਸ਼ਕਤੀ ਛੁਪੀ ਹੋਈ ਹੈ। ਜਿੱਦਾਂ ਆਂਦਾ ਹੈ ਨਾ ਕਿ तू आप हरि का रूप है, भूल भयो कर बंदा, ਕਿ ਤੂੰ ਆਪ ਹੀ ਉਹ ਪਰਮਾਤਮਾ ਦਾ ਰੂਪ ਹੈ, ਉਹਦੀ ਤਾਕਤ ਤੇਰੇ ਅੰਦਰ ਹੈ, ਪਰ ਤੂੰ ਭੁੱਲ ਕੇ ਆਪਣੇ ਆਪ ਨੂੰ ਉਹ ਸ਼ਕਤੀ, ਉਹ ਪਰਮਾਤਮਾ ਨੂੰ ਸਮਝਣ ਦੀ ਬਜਾਏ ਤੂੰ ਆਪਣੇ ਆਪ ਨੂੰ ਇੱਕ ਸਧਾਰਨ ਮਿੱਟੀ ਦਾ ਪੁਤਲਾ ਸਮਝ ਕੇ ਕਮਜ਼ੋਰ ਜਿਹੀ ਜ਼ਿੰਦਗੀ ਜੀ ਰਿਹਾ ਹੈ। ਇਸ ਲਈ ਗੁਰੂ ਰਹਿਬਰ ਕਹਿੰਦੇ ਆ ਕਿ ਆਪਣੇ ਅੰਦਰ ਦੀ ਸ਼ਕਤੀ ਨੂੰ ਪਹਿਚਾਨ, ਆਪਣੇ ਅੰਦਰ ਦੀ ਸ਼ਕਤੀ ਨੂੰ ਸਮਝ। ਸੋ खुद में विश्वास को जगाती हैं, ਬੋਲ ਦਿਓ ਤਾਂ ਕਿ ਤੁਹਾਡੀ ਵੀ ਹਾਜ਼ਰੀ ਲੱਗ ਜਾਵੇ, ਕਿਉਂਕਿ ਅਸੀਂ ਬਹੁਤ ਵਾਰ ਦੱਸੀਦਾ, ਜਦੋਂ ਸਤਸੰਗ ਚ ਆਓ ਤਾਂ ਇਹ ਸੋਚ ਕੇ ਨਾ ਆਓ ਕਿ ਅਸੀਂ ਸਤਸੰਗ ਸੁਣਨ ਆਏ ਹਾਂ, ਬਲਕਿ ਇਹ ਸੋਚ ਕੇ ਆਇਆ ਕਰੋ ਕਿ ਅਸੀਂ ਸਤਸੰਗ ਕਰਨ ਆਏ ਹਾਂ। ਕਿਉਂਕਿ ਇੱਕ ਉਹ ਹੁੰਦਾ ਹੈ ਜਿਹੜਾ ਦੇਖਣ ਆਂਦਾ ਹੈ ਔਰ ਇੱਕ ਉਹ ਹੁੰਦਾ ਜਿਹੜਾ ਹਿੱਸਾ ਲੈਣ ਆਂਦਾ ਹੈ ਕਿ ਮੈਂ ਇਸ ਕਰਮ ਵਿੱਚ ਹਿੱਸਾ ਲੈਣ ਆਇਆ ਹਾਂ। ਤਾਂ ਦੇਖਣ ਵਾਲਿਆਂ ਨੂੰ ਉਹ ਫਲ ਨਹੀਂ ਮਿਲਦਾ ਜੋ ਕਰਮ ਕਰਨ ਵਾਲਿਆਂ ਨੂੰ ਫਲ ਮਿਲ ਜਾਂਦਾ ਹੈ। ਇਸ ਲਈ ਜਦੋਂ ਵੀ ਗੁਰੂਆਂ ਰਹਿਬਰਾਂ ਦੇ ਚਰਨਾਂ 'ਚ ਬੈਠਣ ਦਾ ਮੌਕਾ ਮਿਲੇ, ਗੁਰੂਆਂ ਦੀ ਬਾਣੀ ਸੁਣਨ ਦਾ ਮੌਕਾ ਮਿਲੇ, ਤਾਂ ਜਿੰਨਾ ਕੁ ਸਾਨੂੰ ਆਂਦਾ ਹੈ ਨਾ, ਕਮ ਸੇ ਕਮ ਉਹਨਾਂ ਨਾਲ ਨਾਲ ਸਾਨੂੰ ਜ਼ਰੂਰ ਬੋਲਣਾ ਚਾਹੀਦਾ ਹੈ, ਤਾਂ ਕਿ ਸਾਡੀ ਹਾਜ਼ਰੀ ਉੱਥੇ ਲੱਗ ਜਾਵੇ। ਉਹ ਕਹਿੰਦੇ ਨਾ ਕਿ ਰੱਬ ਦਾ ਨਾਮ ਲੈਣ ਲੱਗਿਆਂ ਤੈਨੂੰ ਸ਼ਰਮ ਆਵੇ, ਪਰ ਬੁਰੀਆਂ ਗੱਲਾਂ ਕਰਦਾ ਕਦੇ ਸੰਗਿਆ ਹੀ ਨਹੀਂ। ਕਿ ਰੱਬ ਦਾ ਨਾਮ ਲੈਣ ਲੱਗਿਆ ਬੜਾ ਬੰਦਾ ਸ਼ਰਮ ਕਰ ਲੈਂਦਾ ਹੈ। ਕਿਤੇ ਬਹਿ ਕੇ ਰੱਬ ਨੂੰ ਯਾਦ ਕਰਨਾ ਹੋਵੇ, ਲੋਕੀ ਕਹਿੰਦੇ ਇੱਥੇ ਬੈਠਾਂਗੇ, ਹੱਥ ਜੋੜਾਂਗੇ ਤਾਂ ਆਲੇ ਦੁਆਲੇ ਲੋਕੀ ਦੇਖਣ ਵਾਲੇ ਕੀ ਕਹਿਣਗੇ ਕਿ ਭਾਈ ਇਹ ਕੀ ਕਰ ਰਿਹਾ ਹੈ। ਉੱਥੇ ਬੰਦਾ ਥੋੜ੍ਹੀ ਸ਼ਰਮ ਕਰ ਜਾਂਦਾ। ਕਿਸੇ ਰੈਸਟੋਰੈਂਟ 'ਚ ਤੁਸੀਂ ਬੈਠੇ ਹੋਵੋ ਖਾਣਾ ਖਾਣ, ਤੁਸੀਂ ਦੇਖੋ ਨਾ, ਉੱਥੇ ਹੱਥ ਜੋੜ ਕੇ, ਜੇ ਤੁਸੀਂ ਕਹੋਗੇ ਖਾਣਾ ਸਾਹਮਣੇ, ਹੱਥ ਜੋੜ ਕੇ ਰੱਬ ਦਾ ਨਾਮ ਲੈ ਲਓ, ਲੈ, ਲੋਕ ਕੀ ਕਹਿਣਗੇ, ਕੀ ਕਰ ਰਿਹਾ ਹੈ, ਆਲੇ ਦੁਆਲੇ ਦੁਨੀਆ ਕੀ ਦੇਖ ਰਹੀ ਹੈ। ਹੁਣ ਜੋ ਅੱਛਾ ਕਰਮ ਕਰਨ ਲੱਗਿਆ ਬੰਦੇ ਨੂੰ ਸ਼ਰਮ ਆਉਂਦੀ ਹੈ, ਤਾਂ ਜਦੋਂ ਬੰਦਾ ਵਿੱਚ ਚੁਰਾਹਿਆਂ ਤੇ ਖੜ੍ਹ ਕੇ ਗਾਲੀ ਗਲੋਚ ਕਰਦਾ, ਲੜਾਈਆਂ ਝਗੜੇ ਕਰਦਾ ਹੈ, ਇੱਕ ਦੂਜੇ ਨੂੰ ਬੁਰਾ ਬੋਲਦਾ ਹੈ, ਸ਼ਰਮ ਤਾਂ ਉਦੋਂ ਆਉਣੀ ਚਾਹੀਦੀ ਹੈ ਕਿ ਮੈਨੂੰ ਰੱਬ ਨੇ ਬਣਾਇਆ ਕੀ ਹੈ, ਤਾਂ ਮੈਂ ਕਰਮ। ਇਸ ਲਈ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਨ ਲੱਗਿਆ, ਪ੍ਰਮਾਤਮਾ ਨੂੰ ਯਾਦ ਕਰਨ ਲੱਗਿਆ ਕਦੀ ਸਾਨੂੰ ਸੰਗਣਾ ਨਹੀਂ ਚਾਹੀਦਾ, ਬਲਕਿ ਉੱਥੇ ਸਾਡੀ ਐਨਰਜੀ ਹੋਰ ਵੀ ਵਧਣੀ ਚਾਹੀਦੀ ਕਿ ਨਹੀਂ? ਇਸ ਕਰਕੇ ਅਸੀਂ ਚਾਰ ਕੁ ਲਾਈਨਾਂ ਬੋਲਣੀਆਂ ਹੈ, ਬਸ ਤੁਹਾਡਾ ਸਾਥ ਚਾਹੀਦਾ ਨਾਲ ਨਾਲ। ਫਿਰ ਕਹਾਂਗੇ ਕਿ ज़िंदगी को जीने का ढंग सिखाती हैं सतगुर की। ਇੰਨੀ ਗੱਲ ਹੀ ਤੁਸੀਂ ਕਹਿ ਦਿਓ, सतगुर की बातें ਕਹਿ ਲਓ, ਬਾਣੀ ਕਹਿ ਲਓ, ਕਿਉਂਕਿ ਗੱਲ ਤਾਂ ਉਹੀ ਹੈ ਨਾ, ਇਸ਼ਾਰਾ ਤਾਂ ਉਹੀ ਹੈ। ਸੋ ज़िंदगी को जीने का ढंग सिखाती है सतगुर की बाणी।
जिंदगी को जीने का ढंग सिखाती है सतगुर की बाणी, खुद में विश्वास को जगाती है सतगुर की। ਹੁਣ ਦੇਖੋ, ਪੜ੍ਹੋਗੇ ਤਾਂ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੋਣਾ ਸ਼ੁਰੂ ਹੋਏਗਾ। ਔਰ ਕਹਿੰਦੇ ਆ ਨਾ, डूबते पत्थर को तैरना सिखाती है। ਪੜ੍ਹਿਆ ਕਿ ਨਹੀਂ? ਸ਼੍ਰੀ ਗੁਰੂ ਰਵਿਦਾਸ ਜੀ ਨੇ ਕਹਿੰਦਾ ਡੁੱਬਦੇ ਪੱਥਰਾਂ ਨੂੰ ਵੀ ਨਜ਼ਰ ਦੇ ਨਾਲ। ਉਹ ਜ਼ਰਾ ਸੋਚੋ, ਜਿਹੜਾ ਪੱਥਰ ਡੁੱਬਣ ਵਾਲਾ ਹੈ, ਜੇ ਉਹ ਤਰ ਸਕਦਾ ਹੈ, ਤਾਂ ਫਿਰ ਇਨਸਾਨ ਕੀ ਕੁਛ ਨਹੀਂ ਕਰ ਸਕਦਾ? ਇਨਸਾਨ ਕਿੱਥੇ ਨਹੀਂ ਪਹੁੰਚ ਸਕਦਾ? ਅਗਰ ਗੁਰੂਆਂ ਦੇ ਵਚਨਾਂ ਨੂੰ ਸਮਝ ਲਵੇ, ਅਗਰ ਗੁਰੂਆਂ ਦੇ ਬਚਨਾਂ ਨੂੰ ਸਮਝ ਕੇ ਉਸ ਤੇ ਅਮਲ ਕਰ ਲਵੇ, ਤਾਂ ਇਨਸਾਨ ਕਿੱਥੇ ਦਾ ਕਿਤੇ ਪਹੁੰਚ ਸਕਦਾ ਹੈ। ਇਸ ਲਈ डूबते पत्थरों को तैरना सिखाती हैं सतगुर की बातें, और मुश्किल राहों पर आगे बढ़ना सिखाती हैं सतगुर की बातें। ਕਿ ਰਸਤੇ ਜਦੋਂ ਮੁਸ਼ਕਿਲਾਂ ਹੋਣ ਨਾ, ਤਾਂ ਜਿਹੜਾ ਇਨਸਾਨ ਗੁਰੂ ਬਾਣੀ ਨਾਲ ਜੁੜਿਆ ਹੈ, ਗੁਰੂ ਦੇ ਵਚਨਾਂ ਨਾਲ ਜੁੜਿਆ ਹੈ, ਫਿਰ ਉਹਨੂੰ ਅੱਗੇ ਜਾਣ ਦਾ ਰਸਤਾ ਵੀ ਕੌਣ ਸਿਖਾਉਂਦਾ ਹੈ? ਫਿਰ ਕੌਣ ਰਸਤਾ ਦਿਖਾਉਂਦਾ ਹੈ? ਉਹ ਸਤਿਗੁਰ ਕੀ ਬਾਣੀ। ਜਦੋਂ ਯਾਦ ਆਉਂਦਾ ਨਾ ਕਿ ਸਾਡੇ ਸਤਿਗੁਰ ਨੇ ਕਿਹਾ ਹੈ ਕਿ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਜੀ ਦਾ ਵਚਨ ਬੜਾ ਪਿਆਰਾ ਹੈ ਕਿ रविदास बल शरीर का आए यहाँ ना काम, बिगड़े काज सवारही तहाँ हरि का नाम। ਉਹ ਕਹਿੰਦੇ ਜਿੱਥੇ ਇਨਸਾਨ ਦੇ ਸਰੀਰ ਦਾ ਬਲ ਵੀ ਕੰਮ ਨਹੀਂ ਆਂਦਾ, ਉੱਥੇ ਅਗਰ ਇਨਸਾਨ ਪ੍ਰਭੂ ਦਾ ਸਿਮਰਨ ਕਰਨ ਵਾਲਾ ਹੋਵੇ ਨਾ, ਪ੍ਰਭੂ ਦੀ ਬੰਦਗੀ ਕਰਨ ਵਾਲਾ ਹੋਵੇ, ਤਾਂ ਪ੍ਰਮਾਤਮਾ ਦੀ ਕਿਰਪਾ, ਉਹਦੀ ਬਖਸ਼ਿਸ਼ ਇਨਸਾਨ ਨੂੰ ਉੱਥੇ ਵੀ ਰਸਤਾ ਦਿਖਾ ਦਿੰਦੀ ਹੈ ਜਿੱਥੇ ਇਨਸਾਨ ਨੂੰ ਕੋਈ ਰਸਤਾ ਨਜ਼ਰ ਨਹੀਂ ਆਂਦਾ। ਇਸ ਲਈ ਅੱਜ ਅਸੀਂ ਵੀ ਉਹਨਾਂ ਗੁਰੂਆਂ ਦਾ ਇਹ ਸ਼ੁਭ ਦਿਹਾੜਾ ਮਨਾ ਰਹੇ ਹਾਂ, ਤਾਂ ਸਾਨੂੰ ਵੀ ਇਹ ਸਾਰਿਆਂ ਨੂੰ ਚਾਹੀਦਾ ਹੈ ਕਿ ਜ਼ਿੰਦਗੀ 'ਚ ਮੁਸ਼ਕਿਲਾਂ ਸਾਰਿਆਂ ਦੇ ਹੈ, ਜ਼ਿੰਦਗੀ 'ਚ ਪਰੇਸ਼ਾਨੀਆਂ ਸਾਰਿਆਂ ਦੇ ਹੈ, ਤਕਲੀਫਾਂ, ਦੁੱਖ ਵੀ ਸਾਰਿਆਂ ਦੇ ਹੀ ਹੈ। ਪਰ ਇਹ ਗੱਲ ਵੀ ਕਹਿਣਾ ਚਾਹਾਂਗੇ, ਅਗਰ ਜੀਵਨ 'ਚ ਦੁੱਖ ਹੈ, ਮੁਸ਼ਕਿਲ ਹੈ, ਪਰੇਸ਼ਾਨੀ ਹੈ, ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਅਗਰ ਮੁਸ਼ਕਿਲ ਹੈ, ਦੁੱਖ ਹੈ, ਪਰੇਸ਼ਾਨੀ ਹੈ, ਤਾਂ ਹੱਥ ਹੈ। ਜਦੋਂ ਉਹ ਹਰ ਕਦਮ ਤੇ ਸਾਡੀ ਸੰਭਾਲ ਕਰ ਰਹੇ ਹੈ, ਹਰ ਕਦਮ ਤੇ ਸਾਡੇ ਨਾਲ ਹੈ, ਉਹਨਾਂ ਦੀ ਬਾਣੀ ਸਾਨੂੰ ਮਾਰਗ ਦਿਖਾ ਰਹੀ ਹੈ, ਅਸੀਂ ਮੁਸ਼ਕਿਲਾਂ ਤੋਂ ਕਿਉਂ ਡਰੀਏ, ਕਿਉਂ ਘਬਰਾਈਏ? ਕਿਉਂਕਿ ਜਿਹੜੇ ਹੋਣਹਾਰ ਟੀਚਰ ਦੇ ਸਟੂਡੈਂਟ ਹੁੰਦੇ ਆ ਨਾ, ਉਹ ਦੇ ਸਵਾਲ ਸਾਡੇ ਰਸਤੇ 'ਚ ਖੜੇ ਕਰ ਦਿੰਦੀ ਹੈ, ਕਿਉਂਕਿ ਜ਼ਿੰਦਗੀ ਹੈ, ਇਹ ਜ਼ਿੰਦਗੀ ਦਾ ਇੱਕ ਸਫ਼ਰ ਹੈ। ਔਰ ਅਸੀਂ ਕਈ ਵਾਰ ਦੱਸੀਦਾ ਹੈ ਕਿ ज़िंदगी के राहों में पर जीत उसकी होती है जिसकी सोच बड़ी है। ਕਿ ਮੁਸ਼ਕਿਲਾਂ ਤਾਂ ਬਹੁਤ ਹੁੰਦੀਆਂ ਜ਼ਿੰਦਗੀ ਦੇ ਵਿੱਚ, ਪਰ ਕਦੀ ਆਪਣੀ ਸੋਚ ਨੂੰ ਛੋਟਾ ਨਾ ਹੋਣ ਦਿਓ ਕਿ ਮੁਸ਼ਕਿਲ ਦਾ ਕੋਈ ਹੱਲ ਨਹੀਂ ਹੈ ਜਾਂ ਮੇਰੀ ਮੁਸ਼ਕਿਲ ਦਾ ਕੀ ਬਣੇਗਾ। ਕਿਉਂਕਿ ਜਦੋਂ ਇਨਸਾਨ ਆਪਣੇ ਆਪ ਨੂੰ ਛੋਟਾ ਸਮਝਦਾ ਹੈ ਤਾਂ ਫਿਰ ਮੁਸ਼ਕਿਲ ਬੜੀ ਲੱਗਦੀ ਹੈ। ਤਾਂ ਜਦੋਂ ਇਨਸਾਨ ਆਪਣੇ ਆਪ ਨੂੰ ਸੋਚਦਾ, ਮੈਂ ਬਹੁਤ ਬੜੇ ਸਤਿਗੁਰ ਦਾ ਬੱਚਾ ਹਾਂ, ਉਹਦਾ ਹੱਥ ਮੇਰੇ ਸਿਰ ਤੇ ਹੈ, ਜਦੋਂ ਇਹ ਸੋਚ ਬੜੀ ਹੋ ਜਾਂਦੀ ਹੈ ਤਾਂ ਮੁਸ਼ਕਿਲ ਆਪਣੇ ਆਪ ਹੀ ਛੋਟੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਇਹੀ ਕਹਿਣਾ ਚਾਹਾਂਗੇ ਅਸੀਂ ਕਿ ਤੁਸੀਂ ਸਾਰੇ ਹੀ ਆਪਣੇ ਅੰਦਰ ਉਹ ਤਾਕਤ ਤੇ ਵਿਸ਼ਵਾਸ ਕਰੋ, ਉਹ ਸ਼ਕਤੀ ਤੇ ਵਿਸ਼ਵਾਸ ਕਰੋ, ਕਿਉਂਕਿ ਗੁਰੂਆਂ ਰਹਿਬਰਾਂ ਨੇ ਕਿਹਾ ਵੀ ਹੈ ਕਿ ਜਿਹੜਾ ਉਹ ਅੰਮ੍ਰਿਤ ਹੈ ਨਾ, ਵਰਸਦਾ ਹੁੰਦਾ ਹੈ। ਬੈਠ ਕੇ ਬੰਦਗੀ ਕਰੋ, ਸਤਿਗੁਰ ਦਾ ਸਿਮਰਨ ਕਰੋ, ਅੰਮ੍ਰਿਤ ਤੁਹਾਡੇ ਅੰਦਰ ਹੀ ਵਰਸਦਾ ਹੈ। ਪਰ ਉਹ ਪੀਣ ਦੀ ਕਲਾ, ਉਹ ਪੀਣ ਦਾ ਢੰਗ ਨਹੀਂ ਇਨਸਾਨ ਨੂੰ ਆਉਂਦਾ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਹੈ ਔਰ ਅਸੀਂ ਵੀ ਅੱਗੇ ਸਰੋਏ ਪਿੰਡ ਪਹੁੰਚਣਾ ਹੈ, ਉੱਥੇ ਸਾਡਾ ਵੀ ਸਤਸੰਗ ਹੈ, ਸਮਾਗਮ ਹੈ, ਉੱਥੇ ਸੰਗਤ ਵੀ ਇੰਤਜ਼ਾਰ ਕਰ ਰਹੀ ਹੈ। ਬਾਕੀ ਇਹ ਤਾਂ ਪਿਆਰ ਸਾਨੂੰ ਖਿੱਚ ਲਿਆਇਆ ਔਰ ਸਾਨੂੰ ਅੱਜ ਬੜੀ ਖੁਸ਼ੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਸੋ ਇਹ ਵੀ ਗੱਲ ਦਿਲੋਂ ਕਹਿਣਾ ਚਾਹਾਂਗੇ ਕਿ ਤੁਸੀਂ ਜਿੰਨੇ ਵੀ ਜੀਵ ਇੰਨੇ ਪਿਆਰ ਦੇ ਨਾਲ ਚੱਲ ਕੇ, ਸ਼ਰਧਾ ਨਾਲ ਚੱਲ ਕੇ ਇੱਥੇ ਆਏ ਹੋ, ਇੱਥੇ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਬੜੇ ਪਿਆਰ ਨਾਲ ਸਾਰੇ ਦਿਲੋਂ ਸਵਾਗਤ ਕਰਦੇ ਹਾਂ ਤੁਹਾਡਾ। ਬੜੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਦੇਖ ਕੇ। ਠੀਕ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਇੱਕੋ ਹੀ ਗੱਲ ਹੁਣ ਕਵਾਂਗੇ ਕਿ ਜਿਸ ਤਰ੍ਹਾਂ ਇੱਕ ਸ਼ਬਦ ਹੈ, ਹੈ ਤਾਂ ਦੋ ਕੁ ਲਾਈਨਾਂ ਹੀ। ਸੋ ਬਸ ਪਿਆਰ ਦੇ ਨਾਲ ਆਓ, ਤੁਸੀਂ ਵੀ ਨਾਲ ਨਾਲ ਥੋੜ੍ਹਾ ਗਾਣਾ ਹੈ, ਕਿਉਂਕਿ ਗੁਰੂਆਂ ਦਾ ਸ਼ਬਦ ਹੈ। ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਚਕੋਰਾ। ਰਾਮ, ਦਰਸ਼ਨ ਦੀਜੇ ਰਾਮ।
ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ ਰਾਮ। ਜੈ ਦੇਉ ਨਾਮਾ ਬਿਪੁ ਸੁਧਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ। ਧਰਮਾ ਦੇ ਠਾਢੇ ਦਰਬਾਰ, ਦਰਸ਼ਨ ਦੀਜੈ ਖੋਲ ਕਿਵਾਰ, ਦਰਸ਼ਨ ਦੀਜੈ ਖੋਲ ਕਿਵਾਰ, ਦਰਸ਼ਨ ਦੀਜੈ ਖੋਲ ਕਿਵਾਰ। ਦਰਸ ਸੇਵ ਕਰੀਜੈ, ਬਿਨਸੈ ਸੇਵ ਜੈ ਦਰਸ਼ਨ ਦੇਵੋ ਰਾਮ, ਦਰਸ਼ਨ ਦੇਹੋ ਰਾਮ, ਦਰਸ਼ਨ ਦੀਜੈ ਖੋਲ ਕਿਵਾਰ, ਦਰਸ਼ਨ ਦੀਜੈ ਖੋਲ ਕਿਵਾਰ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ, ਸੋ ਭਾਈ ਸੋ ਮੇਰਾ ਵੀਰ, ਸੋ ਭਾਈ ਸੋ ਮੇਰਾ ਵੀਰ। ਮੇਰੇ ਮਨ ਪ੍ਰੇਮ ਲਗੋ ਹਰ ਤੀਰ, ਮੇਰੇ ਮਨ ਪ੍ਰੇਮ ਲਗੋ ਹਰ ਤੀਰ। ਹਮਰੀ ਬੇਦਨ ਸਤਿਗੁਰ ਜਾਣੇ, ਹਮਰੀ ਬੇਦਨ ਸਤਿਗੁਰ ਜਾਣੇ, ਮੇਰੇ ਮਨ ਅੰਤਰ ਕੀ ਪੀਰ, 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 ਮੇਰੇ ਮਨ ਅੰਤਰ ਕੀ ਪੀਰ। ਜੋ ਤੁਮ ਬਾਂਧੇ ਮੋਹ ਫਾਸ, ਜੋ ਤੁਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਅਰਾਧੇ। ਸਗਲ ਭਵਨ ਕੇ ਨਾਇਕਾ, ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਬੋਲੇ। ਮਹਾਰਾਜ ਜੀ ਦਾ।